ਹੁਣ ਆਪਾਂ ਸਰਦੀਆਂ ਦੀ ਰਾਡਾਂ ਵੀ ਲੈ ਆਏ ਹਾਂ ਪਾਣੀ ਵਾਲੀਆਂ। ਆਹ ਦੇਖੋ, ਵਾਟਰਪ੍ਰੂਫ ਰਾਡਾਂ ਵੀ ਸਾਡੇ ਕੋਲੇ ਪਾਣੀ ਦੀਆਂ, ਜਿਹੜੀ immersion rod ਹੁੰਦੀ ਹੈ, ਇਹ ਵੀ ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਮਿਲਣਗੀਆਂ। ਜਿਹਨੇ ਅਗਰ ਕਿਸੇ ਨੇ ਪ੍ਰਾਈਸ ਜਾਣਨੇ ਆ ਤਾਂ ਸਾਡੇ ਕੋਲੋਂ ਮੈਸੇਜ ਕਰੋ ਸਾਨੂੰ, ਸਾਡਾ WhatsApp number screen ਤੇ ਚੱਲ ਰਿਹਾ, ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਨੂੰ ਬਹੁਤ ਚੀਪ ਪ੍ਰਾਈਸ ਦੇ ਵਿੱਚ ਦੇਵਾਂਗੇ, ਨਾਲੇ 1 ਸਾਲ ਦੀ ਗਾਰੰਟੀ। ਤੇ ਵਿਦਆਊਟ ਵਾਟਰਪ੍ਰੂਫ ਲੈਣੀ ਹੈ ਤਾਂ ਉਹ ਵੀ ਸਾਡੇ ਕੋਲ ਅਵੇਲੇਬਲ ਹੈ। ਕੁਆਲਿਟੀ ਦੋਨਾਂ ਦੀ ਬਹੁਤ ਵਧੀਆ ਹੋਊਗੀ। ਆਹ ਦੇਖੋ, ਇਹ ਵਿਦਆਊਟ ਵਾਟਰਪ੍ਰੂਫ ਹੈ, ਇਹਦੇ ਵੀ ਬਹੁਤ ਚੀਪ ਪ੍ਰਾਈਸ ਦੇਵਾਂਗੇ। ਮਾਰਕੀਟ ਦੇ ਵਿੱਚ 250 ਰੁਪਏ ਚੱਲਦਾ ਹੈ, ਸਾਡੇ ਨਾਲ ਇੱਕ ਵਾਰੀ ਫੋਨ ਤੇ ਕੰਟੈਕਟ ਕਰੋ, ਤੁਹਾਨੂੰ ਇਹਦੇ ਬਹੁਤ ਚੀਪ ਪ੍ਰਾਈਸ ਦੇਵਾਂਗੇ। ਜੇ ਕਿਸੇ ਵੀਰ ਨੇ immersion rod ਖਰੀਦਣੀ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰੋ, ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਲੋਕਾਂ ਕੋਲ ਵੀ ਪਹੁੰਚੇ ਤੇ ਹੋਰ ਕਿਸੇ ਮੇਰੇ ਵੀਰ ਭਰਾ ਨੇ ਆਪਣਾ ਕੰਮ ਸਟਾਰਟ ਕਰਨਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। ਠੀਕ ਹੈ ਜੀ, ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਨਾਲ ਕੰਟੈਕਟ ਕਰੋ ਅਗਰ ਕਿਸੇ ਨੇ immersion rod ਲੈਣੀ ਹੈ ਤਾਂ, ਠੀਕ ਹੈ। ਕੀ ਹਾਲ ਹੈ ਮੇਰੀ YouTube family? ਠੀਕ ਹੈ ਜੀ, ਸਾਰੇ ਠੀਕ ਹੀ ਹੋਣਗੇ, ਠੀਕ ਹੈ ਜੀ। ਜਿਵੇਂ ਕਿ ਤੁਸੀਂ ਮੇਰੀ ਪਹਿਲੀ ਵੀਡੀਓ ਨੂੰ ਬੜਾ ਪਿਆਰ ਦਿੱਤਾ ਹੈ, ਤੇ ਆਪਾਂ ਦੇਖੋ ਮੇਰੇ ਕਈ ਕਸਟਮਰ ਨੂੰ ਨੀਡ ਸੀਗੀ ਕਿ ਆਪਾਂ ਪੇਚਾਂ ਵਾਲੀ ਕੰਸੀਲਡਾਂ ਲਿਆਈਏ। ਆਹ ਦੇਖੋ, ਆਪਾਂ ਪੇਚਾਂ ਵਾਲੀ ਕੰਸੀਲਡ ਲਿਆਏ ਹਾਂ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ। ਰੇਟ ਆਪਾਂ ਤੁਹਾਨੂੰ ਸਾਰੇ ਦੱਸੇ ਹੀ ਹੋਏ ਆ ਵੀਡੀਓ ਦੇ ਵਿੱਚ। ਆਹ ਦੇਖੋ, ਬਹੁਤ ਵਧੀਆ 9 ਵਾਟ ਦੇ ਵਿੱਚ ਕੰਸੀਲਡਾਂ ਮਿਲਣਗੀਆਂ ਤੁਹਾਨੂੰ ਪੇਚਾਂ ਵਾਲੀਆਂ। ਕਲਰ ਤੁਸੀਂ ਜਿਹੜਾ ਕਹੋਗੇ ਉਹ ਦੇ ਦਾਂਗੇ। ਵੈਸੇ ਵਾਈਟ ਤੇ ਵਾਰਮ ਵਾਈਟ ਜ਼ਿਆਦਾ ਚੱਲਦਾ। ਤੇ ਆਪਣੇ ਵੀਰ ਸੀਗੇ ਜਿਹੜੇ ਕੀ ਨਾਮ ਹੈ, ਸੁਨਾਮ ਵਾਲੇ, ਤੇ ਆਪਣਾ ਇੱਕ ਸੀਗੇ ਜਲਾਲ ਪਿੰਡ ਵਾਲੇ, ਤੇ ਇੱਕ ਆਪਣਾ ਘੁੱਦੇ ਪਿੰਡ ਵਾਲੇ। ਆਹ ਤਿੰਨਾਂ ਦਾ ਮਾਲ ਪੈਕ ਹੈ। ਆਹ ਆਪਣਾ ਘੁੱਦੇ ਪਿੰਡ ਵਾਲਿਆਂ ਦਾ ਮਾਲ ਹੈ, ਜਿਨ੍ਹਾਂ ਦਾ ਜਾਣਾ ਕੰਸੀਲਡਾਂ, ਤੇ ਆਹ ਆਪਣੀ ਰਾਡਾਂ ਜਿਹੜੀਆਂ ਆਪਣੇ ਜਲਾਲ ਪਿੰਡ ਜਾਣੀਆਂ, ਤੇ ਉਹ ਜਾਣਾ ਸੁਨਾਮ, ਜਿਹੜਾ ਆਪਣਾ ਮਾਲ ਪਿਆ ਹੈ। ਠੀਕ ਹੈ, ਆਹ ਤਿੰਨੇ ਮਾਲ ਅੱਜ ਤੁਹਾਨੂੰ ਟਰਾਂਸਪੋਰਟ ਤੇ ਰਖਾ ਕੇ ਤੁਹਾਨੂੰ ਬਿਲਟੀ ਦੇ ਦਿੱਤੀ ਜਾਊਗੀ। ਠੀਕ ਹੈ, ਤੇ ਕਿਸੇ ਹੋਰ ਵੀਰ ਨੇ ਵੀ ਆਨਲਾਈਨ ਆਰਡਰ ਕਰਨਾ ਹੋਵੇ ਤਾਂ ਬੇਝਿਜਕ ਕਰ ਸਕਦਾ ਭਾਈ, ਸਾਡਾ ਬਠਿੰਡੇ ਕੰਮ ਹੈ Electric ਦਾ ਸਮਾਨ ਦਾ। ਤੇ ਕੁਝ ਵੀ, ਕੋਈ ਵੀ ਘਰ ਦੀ ਕੋਈ ਵੀ ਚੀਜ਼ ਚਾਹੀਦੀ ਹੋਵੇ, ਸਾਨੂੰ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਵੀਡੀਓ ਦੇ ਉੱਤੇ ਚੱਲ ਰਿਹਾ ਹੋਊਗਾ, ਸਾਡੇ ਨਾਲ ਕੰਟੈਕਟ ਕਰੋ, ਤੁਹਾਨੂੰ ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਦੇ ਵਿੱਚ ਅਸੀਂ ਸਮਾਨ ਪ੍ਰੋਵਾਈਡ ਕਰਾਵਾਂਗੇ। Thank you.